ਸਤਿ ਸ਼੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਸੀਂ ਇਨਵੇਟਰ ਦੀ ਫੀਟਿੰਗ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਇਨਵੇਟਰ ਦੀ ਫਿਟਿੰਗ ਕਿਸ ਤਰ੍ਹਾਂ ਕਰਨੀ ਚਾਹੀਦੀ ਸਾਨੂੰ। ਸਭ ਤੋਂ ਪਹਿਲਾਂ ਜਿਹੜਾ ਇਨਵੇਟਰ ਆ, ਇਨਵੇਟਰ ਦੀਆਂ ਦੋ ਲੀਡਾਂ ਹੁੰਦੀਆਂ ਹਨ, ਇੱਕ ਬਲੈਕ ਅਤੇ ਇੱਕ ਰੈੱਡ। ਜਿਹੜੀ ਹੈਗੀ ਆ ਇਨਵੇਟਰ ਦੀ ਲਾਲ ਰੰਗ ਦੀ ਤਾਰ ਹੈਗੀ ਆ, ਉਹ ਜਾਣੀ ਕਿ ਬੈਟਰੀ ਦੀ ਜਿੱਥੇ ਪਲੱਸ ਦਾ ਨਿਸ਼ਾਨ ਹੁੰਦਾ ਹੈ, ਦੇਖ ਸਕਦੇ ਹੋ ਤੁਸੀਂ, ਇਹ ਦੇਖੋ ਪਲੱਸ ਦਾ ਨਿਸ਼ਾਨ, ਰੈੱਡ ਰੰਗ ਦੀ ਤਾਰ ਉਹ ਉਧਰਲੀ ਸਾਈਡ 'ਤੇ ਲਗਾਵਾਂਗੇ ਅਤੇ ਇਹਦੀ ਆਊਟ ਸਾਈਡ 'ਤੇ ਜਿਹੜੀ ਹੈਗੀ ਆ ਤਾਰ ਹੈਗੀ ਆ ਮਾਈਨਸ ਦੀ, ਜਿੱਥੇ ਕਿ ਆਹ ਦੇਖੋ ਮਾਈਨਸ ਬਣਿਆ ਹੋਇਆ, ਮਾਈਨਸ ਦਾ ਨਿਸ਼ਾਨ, ਜਿਹੜੀ ਕਾਲੀ ਤਾਰ ਅਸੀਂ ਇੱਧਰ ਇੱਧਰਲੀ ਸਾਈਡ ਦੇ ਟਰਮੀਨਲ ਦੇ ਨਾਲ ਕੱਸ ਦੇਵਾਂਗੇ। ਅਤੇ ਚੌਦਾਂ ਪੰਦਰਾਂ ਨੰਬਰ ਦੀ ਚਾਬੀ ਦੇ ਨਾਲ ਅਸੀਂ ਇਹਨਾਂ ਦੋਨਾਂ ਨੂੰ ਆਪਸ ਵਿੱਚ ਕਨੈਕਟ ਕਰਕੇ ਜੋੜ ਦੇਵਾਂਗੇ, ਜਿਸ ਨਾਲ ਕੀ ਹੋਊਗਾ, ਜਿਹੜਾ ਹੈ ਸਾਡਾ ਇਨਵੇਟਰ ਇਕੱਲਾ ਔਨ ਔਨ ਹੋ ਜਾਊਗਾ। ਦੇਖੋ ਅਸੀਂ ਔਨ ਕੀਤਾ ਹੈ, ਇਨਵੇਟਰ ਔਨ ਹੋ ਚੁੱਕਿਆ ਹੈ। ਇਸ ਤੋਂ ਬਾਅਦ ਜਿਹੜੀਆਂ ਇਨਵੇਟਰ ਦੀ ਹੈਗੀ ਆ ਇਨਪੁਟ ਤਾਰ ਹੈ, ਉਹ ਲੀਡ ਇਨਵੇਟਰ ਦੇ ਇੱਧਰਲੇ ਪਾਸੇ ਆਉਂਦੀ ਪਈ ਆ ਅਤੇ ਇਹਦੇ ਵਿੱਚ ਜਿਹੜੀ ਹੈਗੀ ਆ, ਇਹਦੇ ਵਿੱਚ ਰੈੱਡ ਵਾਲੀ ਤਾਰ ਜਿਹੜੀ ਹੈਗੀ ਆ, ਅਸੀਂ ਸ਼ੂ ਦੇ ਜਿਹੜੀ ਹੈਗੀ ਆ ਰਾਈਟ ਰਾਈਟ ਵਾਲੀ ਸਾਈਡ 'ਤੇ ਲਾਵਾਂਗੇ ਅਤੇ ਜਿਹੜੀ ਹੈਗੀ ਬਲੈਕ ਤਾਰ ਉਹ ਯਾਨੀ ਕਿ ਲੈਫਟ ਵਾਲੀ ਸਾਈਡ 'ਤੇ ਲਾਵਾਂਗੇ। ਲੈਫਟ ਔਰ ਰਾਈਟ ਦੋਨੇ ਸਾਈਡ 'ਤੇ ਤਾਰਾਂ ਲੱਗ ਚੁੱਕੀਆਂ ਅਤੇ ਜਿਹੜੀ ਅਰਥ ਤਾਰ ਹੁੰਦੀ ਆ, ਅਸੀਂ ਪਿੰਨ ਦੇ ਉੱਪਰ ਵਾਲੀ ਆ ਆਊਟ 'ਤੇ ਲਗਾ ਸਕਦੇ ਹਾਂ। ਅਤੇ ਇਸ ਤੋਂ ਬਾਅਦ ਕੀ ਹੁੰਦਾ ਜੀ, ਜਿਹੜੀ ਇਹਦੇ ਵਿੱਚ ਆਪਾਂ ਸਾਰੀ ਕੋਠੀ ਦੀ ਵਾਇਰਿੰਗ ਦੀ ਤਾਰ ਹੁੰਦੀ ਆ, ਜਿਹੜੀ ਕਿ ਆਪਾਂ ਇਨਵੇਟਰ ਦੇ ਬੈਕ ਸਾਈਡ 'ਤੇ ਲਾਉਣੀ ਹੁੰਦੀ ਆ, ਤੁਸੀਂ ਦੇਖ ਰਹੇ ਹੋ ਅੱਜ, ਉਹ ਹਮੇਸ਼ਾ ਜਿਹੜਾ ਹੈਗਾ ਏ ਇੱਧਰਲੀ ਸਾਈਡ 'ਤੇ ਲਾਵਾਂਗੇ ਪਲੱਗ ਦੇ, ਉਹ ਵੀ ਸੱਜੇ ਪਾਸੇ ਲਾਵਾਂਗੇ, ਕਿਉਂਕਿ ਤੁਸੀਂ ਦੇਖ ਰਹੇ ਹੋ ਇੱਥੇ ਇਨਵੇਟਰ ਦੀ ਜਿਹੜੀ ਹੈਗੀ ਆ ਤਾਰ ਉਹ ਵੀ ਅਸੀਂ ਸੱਜੇ ਪਾਸੇ ਲਾਈ ਹੋਈ ਆ। ਇਸੇ ਤਰ੍ਹਾਂ ਕੀ ਆ ਸਾਡਾ ਇਨਵੇਟਰ ਇਹ ਸਟਾਰਟਿੰਗ ਹੋ ਜਾਏਗਾ, ਕਿਉਂਕਿ ਕਈ ਹੁੰਦੇ ਆ, ਕਈ ਆਊਟ ਸਾਈਡ 'ਤੇ ਕਰ ਦਿੰਦੇ ਆ, ਪਰ ਉਹਨਾਂ ਦੇ ਨਾਲ ਜਿਹੜੀ ਤਾਰ ਹੁੰਦੀ ਹੈ ਰੈੱਡ ਹਮੇਸ਼ਾ, ਜਾਣੀ ਕਿ ਗੱਲ ਇਹੀ ਆ ਕਿ ਜਿਹੜੀ ਅਸੀਂ ਤਾਰ ਸੱਜੇ ਪਾਸੇ ਲਾਉਣਾ, ਇਹਦਾ ਪੱਕਾ ਤਰੀਕਾ ਇਹੀ ਆ ਕਿ ਇਹਨਾਂ ਨੂੰ ਅਸੀਂ ਸੱਜੇ ਪਾਸੇ ਹੀ ਲਾਉਣਾ ਹੈ। ਆਹ ਦੇਖੋ ਜੀ, ਹੁਣ ਇਨਵੇਟਰ ਵਿੱਚ ਜਿਹੜਾ ਕਰੰਟ ਹੈ ਚੱਲ ਰਿਹਾ, ਜਿਹੜਾ ਚਾਰਜਿੰਗ ਹੋਣ ਲੱਗ ਪਿਆ। ਠੀਕ ਆ ਜੀ, ਦੇਖ ਰਹੇ ਹੋ ਤੁਸੀਂ ਇੱਧਰ ਗ੍ਰੀਨ ਗ੍ਰੀਨ ਲਾਈਟ ਵੀ ਚੱਲ ਰਹੀ ਹੈ। ਹੁਣ ਅਸੀਂ ਇਨਵੇਟਰ ਔਨ ਕਰ ਦਾਂਗੇ। ਅਸੀਂ ਇਨਵੇਟਰ ਔਨ ਕਰ ਦਿੱਤਾ ਤੇ ਇਨਵੇਟਰ ਵੀ ਚੱਲ ਪਿਆ। ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਅਸੀਂ ਤੁਹਾਡੇ ਤੱਕ ਹੋਰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।